ਪਾ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰੋ ਪਾਵਰ ਲਿਫਟਿੰਗ ਫੈਡਰੇਸ਼ਨ ਹੈ ਆ ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਚ ਹੋਇਆ ਸੀ ਆਪਾਂ ਸਾਰੇ ਟੀਮ ਜਿੱਤ ਕੇ ਆਈਏ ਉੱਥੋਂ ਚੜ੍ਹਦੀ ਕਲਾ ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਬਹੁਤ ਖੁਸ਼ੀ ਹੈ ਇਹਨੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ ਆਪਣੇ ਬਹੁਤ ਮਿਹਨਤ ਕੀਤੀ ਜਰ ਆਪਣਾ ਨਾਮ ਦੱਸ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਭਾਈ ਮੇਰਾ ਨਾਮ ਹਰਮਿੰਦਰ ਸਿੰਘ ਹੈਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਆਏ ਸ਼ੁਕਰਾਨਾ ਕਰਨਾ ਹੈ ਗੁਰੂ ਮਹਾਰਾਜ ਜੀ ਦਾ ਕਾਹਤਖ ਸਭ ਦਾ ਸ਼ੁਕਰਾਨਾ ਸ਼ੁਕਰਾਨਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰੋ ਪਾਵਰ ਲਿਫਟਿੰਗ ਫੈਡਰੇਸ਼ਨ ਹੈ ਆ ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਚ ਹੋਇਆ ਹੈ ਆਪਾਂ ਸਾਰੇ ਟੀਮ ਜਿੱਤ ਕੇ ਆਈ ਉਥੋਂ ਆਪਣੇ ਸਾਰੇ ਮੁੰਡੇ ਕੋਈ ਜੂਨੀਅਰ ਸਭ ਜੂਨੀਅਰ 16 16 ਸਾਲ ਦੇ ਬੱਚੇ ਆ ਜਿਨਾਂ ਦੇ ਮੈਡਲ ਆਏ ਨੇ ਨੈਸ਼ਨਲ ਹਾਂਜੀ ਟੋਟਲ ਕਿੰਨੇ ਜਾਣੇਗੇ ਸੀ ਕਿਤੇ ਕਿੰਨੇ ਮੈਡਲ ਆਏ ਅਸੀਂ 5 ਜਾਣੇ ਗਏ ਸੀ ਤੇ ਲਗਭਗ ਸਾਰਿਆਂ ਦੇ 2 2 3 ਦਿਨ ਮੈਡਲ ਆਏ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਕਿਹੜਾ ਮਾਣ ਬਸ ਚੜਦੀ ਕਲਾ ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਬਹੁਤ ਖੁਸ਼ੀ ਹੈ ਇਹਨੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ ਆਪਣੇ ਬਹੁਤ ਮਿਹਨਤ ਕੀਤੀ ਆਪਣੇ ਕੋਚ ਸਾਹਿਬ ਨੇ ਆਪਣੇ ਭਾਜੀ ਵੱਡੇ ਕੋਚ ਸਾਹਿਬ ਸਰਦਾਰ ਜਗਤਾਰ ਬੌਕਸਰ ਭਾਜੀ ਇਹ ਵੀ ਆਪਣੇ ਬੌਕਸਿੰਗ ਦੇ ਆਪਣੇ ਟਾਈਮ ਦੇ ਪੂਰੇ ਖਿਡਾਰੀ ਕਿੰਨਾ ਟਾਈਮ ਲੱਗਾ ਕੰਪੀਟੀਸ਼ਨ ਵਿੱਚ ਭਾਜੀ ਸ਼ੁਰੂ ਤੋਂ ਹੀ ਲੱਗੇ ਮਿਹਨਤ ਕਰਨ ਲੱਗੇ ਆ ਇਹ ਇਹਦਾ ਕੋਈ ਟਾਈਮ ਨਹੀਂ ਹੁੰਦਾ ਮਿਹਨਤ ਕਦੀ ਨਹੀਂ ਮੁੱਕਦੀ ਇਹ ਸਾਲਾ ਸਾਲ ਐਂਡ ਤੱਕ ਚੱਲਦੀ ਅੱਜ ਕੱਲ ਦੀ ਯੰਗ ਪੀੜੀ ਨੂੰ ਕੀ ਸਿਖਾਉਦੇ ਆ ਬਸ ਭਾਜੀ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਨਸ਼ੇ ਛੱਡੋ ਪਹਿਲਾਂ ਤੇ ਗੁਰੂ ਵਾਲੇ ਬਣੋ ਗੁਰੂ ਘਰ ਨਾਲ ਜੁੜੋ ਤੇ ਆਪਣੇ ਜਿਹੜੇ ਸ਼ੌਂਕ ਚੰਗੇ ਰੱਖੋ ਸਪੋਰਟਸ ਚ ਵੱਸਾਲੋ ਵੱਧ ਤੋਂ ਵੱਧ ਆਪਣੇ ਮਾਪਿਓ ਦਾ ਆਪਣੀ ਕੌਮ ਦਾ ਨਾਮ ਰੋਸ਼ਨ ਕਰੋ ਤੇ ਕਿਹੜੇ ਵੀਟ ਕਿੰਨੇ ਕਿੰਨੇ ਵੀਟ ਚ ਤੇ ਕਿੰਨਾ ਵੀਟ ਚ ਹਾਂਜੀ ਆਪਣੇ ਭਾਜੀ ਇਹ ਸਾਰੇ ਬੱਚੇ ਸਭ ਜੂਨੀਅਰ ਕੋਈ 16 ਸਾਲ ਦਾ ਤੇ ਆਪਣੀਆਂ ਆਪਣੀਆਂ ਕੈਟੇਗਰੀਆਂ ਚ ਸਾਰੇ ਵਿਨਰ ਨੇ ਏਏ ਦੇ ਹਿਸਾਬ ਨਾਲ ਵੇਖੋ ਜੀ 16 ਸਾਲ ਦਾ ਬੱਚਾ ਅੱਜ ਕੱਲ ਕੀ ਕਰਦੇ ਆ ਰੀਲਾ ਬਣਾ ਲੀਆਂ ਆਸ਼ਕੀਆਂ ਮਾਰ ਲੀਆਂ ਆ ਸਾਡੇ ਬੱਚੇ ਵੇਖੋ ਅਜੇ ਇੰਨਾਂ ਦੀ ਐਜ ਆ ਕੀ ਹੈ ਤੇ ਇਹ ਇੰਡੀਆ ਵਾਸਤੇ ਮੈਡਲ ਲੈ ਕੇ ਆਏ ਕਿੰਨਾ ਮਾਣ ਮਹਿਸੂਸ ਮਾਣ ਬਹੁਤ ਮਾਣ ਮਹਿਸੂਸ ਹੋ ਰਿਹਾ ਗੁਰੂ ਸਾਹਿਬ ਨੇ ਬਹੁਤ ਦੇਖਾ ਦਿੱਤੀ ਸਾਰੇ ਆ ਵੱਡੇ ਭਰਾ ਇਹੋ ਜੇ ਜਰੂ ਆਪਣਾ ਸਰਕਲ ਚੰਗਾ ਹੁੰਦਾ ਨਾ ਕੋਚ ਹੋਣ ਨਾਲ ਸਪੋਰਟਸ ਵਾਲੇ ਇਧਰੋਂ ਭਰਾ ਹੁਣ ਸਾਰੇ ਵਧੀਆ ਸਰਕਲ ਵਾਲੇ ਹੋਣ ਤੇ ਫਿਰ ਆਪਾਂ ਸਹੀ ਰਾਹ ਹੀ ਪੈਨੇ ਸੰਘਾ ਕਿਹੜੇ ਮੈਡਲ ਦਿੱਤੇ ਗਏ ਕਿਹਾ ਪਾਜੀ ਮੇਰਾ ਤਾਂ ਆਇਆ ਜੇ ਇੱਕ 골ਡ ਤੇ ਦੋ সিলਵਰ ਇਹ ਮੈਨੂੰ ਮਤਲਬ ਬੈਂਚ ਪ੍ਰੈਸ ਤੇ ਮਿਲਿਆ ਤੇ ਫੁੱਲ ਪਾਵਰ ਚ সিলਵਰ ਮਿਲੇ ਤੇ ਆ ਸਾਰੇ ਵੀਰਾਂ ਦਾ ਕਿਸੇ ਦਾ ਬ੍ਰੌਂਜ਼ ਘੱਟੋ ਘਾਟਾ ਦੇ 15 16 ਮੈਡਲ ਆਏ ਪੰਜਾਬ ਸਰਕਾਰੀ ਜਾਂ ਕਿਸੇ ਹੋਰ ਨੇ ਤੁਹਾਡੀ ਪਹੁੰਚ ਕੀਤੀ ਕੀ ਪਹੁੰਚ ਕੀ ਕਰਨੀ ਇਥੇ ਸਰਕਾਰਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਇੱਥੇ ਤੇ ਕਿਸੇ ਨੂੰ ਪਤਾ ਹੀ ਨਹੀਂ ਕਿ ਐਡਾ ਤਕੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਹੁੰਦਿਆ ਉਹ ਤੇ ਸੀ ਆਪਣੇ ਬਲਬੂਤੇ ਤੇ ਗਏ ਆ ਆਪਣੇ ਜੋਰ ਤੇ ਗਏ ਆ ਜੇ ਬੈਂਚ ਬੈਂਚ ਤੋਂ ਇਲਾਵਾ ਗੱਲ ਕਰੀਂ ਹੋਰ ਕੋਈ ਗੇਮ ਹੁੰਦੀ ਤਾਂ ਹਰ ਕੋਈ ਨੈਸ਼ਨਲ ਮੀਡੀਆ ਤੱਕ ਪਾਜੀ ਕ੍ਰਿਕਟ ਹੋ ਗਈ ਇਹ ਚੀਜ਼ਾਂ ਚ ਕੀ ਹੈ ਜੀ ਇੱਕ ਕੈਚ ਫੜ ਲਿਆ ਤੇ ਕੋਈ ਛੱਕਾ ਮਾਰਤਾ ਤੇ ਲੱਖਾਂ ਰੁਪਏ ਲੱਖਾਂ ਰੁਪਏ ਮਿਲ ਜਾਂਦੇ ਆ ਸਾਡੀਆਂ ਗੇਮਾਂ 'ਚ ਮਤਲਬ ਜਾਨ ਦੀ ਬੌਝ ਲੱਗ ਜਾਂਦੀ ਪਾਜੀ ਤੁਸੀਂ ਲਾਓ ਪਾਵਰ ਲਿਫਟਿੰਗ ਆ ਰੀਡ ਦੀ ਹੱਡੀਆਂ ਜਿਹੜੀਆਂ ਇੰਜਰੀਆਂ ਆ ਜਾਂਦੀਆਂ ਕੋਈ ਗੇਮ ਲਾ ਲਓ ਬਾਕਸਿੰਗ ਲਾ ਲਓ ਮੁੰਡਿਆਂ ਦੇ ਮਤਲਬ ਇਹ ਜਾਨ ਤੇ ਖੇਲ ਕੇ ਆਪਣੀਆਂ ਗੇਮਾਂ ਹੁੰਦੀਆਂ ਪਰ ਸਰਕਾਰ ਨੇ ਭਾਜੀ ਕੀ ਅਸੀਂ ਉਮੀਦ ਕਰ ਸਕਦੇ ਆ ਸਰਕਾਰ ਨਸ਼ਾ ਬੰਦ ਕਰਾ ਦੇ ਇੰਨੀ ਬੜੀ ਉਮੀਦ ਆ ਕਿ ਇਹ ਮੁੰਡੇ ਆਪਣੇ ਸਹੀ ਰਾਹ ਪੈ ਜਾਣ ਸਾਨੂੰ ਉਹਨਾਂ ਨੇ ਕੀ ਦੇਣਾ ਜੀ ਜਕਤਾਰ ਸਿੰਘ ਬੌਕਸਰ ਇਹ ਅੱਜ ਤੁਸੀਂ ਸਚਕਾਲ ਫਿਲਮ ਮਟਰ ਸਾਹਿਬ ਤੋਂ ਪੁੱਛਿਆ ਕਿ ਕਹਿੰਦਾ ਅਹੀਂ ਸ਼ੁਕਰਾ ਨਾ ਕਰਨਾ ਹੈ ਆ ਵੈਲ ਸਿੰਘ ਸਾਹਿਬ ਜੀ ਰਾਮਦਾਸ ਨੇ ਕਿਰਪਾ ਕੀਤੀ ਆ ਸਾਡੇ ਛੋਟੇ ਭਰਾ ਗਏ ਸੀ ਨੈਸ਼ਨਲ ਉਥੇ ਮੈਡਲ ਲੈ ਕੇ ਆਏ ਨੇ ਸਾਰੇ ਪੰਜੇ ਬੱਚੇ ਪੰਜੇ ਵੀਰ ਸਾਡੇ ਸਿਲਵਰ 골ਡ ਲੈ ਕੇ ਆਏ ਨੇ ਤੇ ਬੜੀ ਖੁਸ਼ੀ ਹੋਈ ਆ ਕਿ ਸਾਡੇ ਭਰਾ ਤਰੱਕੀ ਕਰਨ ਦੇ ਨੇ ਗਾ ਮਹਾਰਾਜ ਕਿਰਪਾ ਕਰੇ ਇਨੰਟੈਸ਼ਨ ਬਣਾਵੇਗਾ ਤੇ ਕੌਮ ਦਾ ਆਪਣੇ ਸਟੇਟ ਦਾ ਆਪਣੇ ਪੰਜਾਬ ਦਾ ਨਾਮ ਰੱਖਣ ਕਰਨਗੇ ਮਾਰੇ ਗਰਦਾਸ ਕਰਨਾ ਹੈ ਬਿਮਾਰਾ ਇਹਨਾਂ ਨੂੰ ਹੋਰ ਤੱਕੀ ਬਖਸ਼ੀ ਚੜ੍ਹਦੀ ਕਲਾ ਰੱਖੀ ਉਹ ਖਾਲਸਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇਹ ਸਾਰੇ ਜਿਹੜੇ ਨੌਜਵਾਨ ਐ ਵੀਰਿਆ ਇਹ ਪਾਵਰ ਲਿਫਟਿੰਗ ਦੇ ਵਿੱਚ ਇੱਕ ਨੈਸ਼ਨਲ ਕੰਪੀਟੀਸ਼ਨ ਹੋਇਆ ਰਾਜਸਥਾਨ ਦੇ ਵਿੱਚ ਇਹ ਸਾਰੇ ਜਿਹੜੇ ਆ ਇੱਕ ਇਹਨਾਂ ਚੋਂ ਇਹ ਵੀਰਿਆ 28 29 ਸਾਲ ਦਾ ਬਾਕੀ ਸਾਰੇ ਜਿਹੜੇ ਬੱਚੇ ਆ 20 ਸਾਲ ਤੋਂ ਥੱਲੇ ਆ ਕੋਈ 15 ਸਾਲ ਕੋਈ 16 ਸਾਲ ਦੇਖੋ ਅੱਜ ਜਿਹੜੀ ਸਾਡੀ ਨੌਜਵਾਨੀ ਆ ਪੁੱਠੇ ਰਾਵਾਂ ਤੇ ਤੁਰਪੀ ਆ ਉਹ ਮੋਬਾਈਲ ਚਲਾਉਂਦੀ ਆ ਰੀਲਾਂ ਬਣਾਉਂਦੀ ਆ ਮੋਬਾਈਲਾਂ ਤੇ ਗੇਮਾਂ ਖੇਡਦੀ ਆ ਤੇ ਜ਼ਮੀਨੀ ਪੱਧਰ ਤੇ ਕੁਝ ਨਹੀਂ ਕਰਦੀ ਇਹ ਜਿਹੜੇ ਨੌਜਵਾਨ ਆ ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਜਿਹੜਾ ਨੈਸ਼ਨਲ ਕੰਪੀਟੀਸ਼ਨ ਖੇਡ ਕੇ ਤੇ ਮੈਡਲ ਜਿੱਤ ਕੇ ਲਈ ਆ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਐਸਾ ਨਹੀਂ ਜਿਹੜਾ ਇੱਕ ਮੈਡਲ ਲੈ ਕੇ ਆਇਆ ਕੋਈ ਦੋ ਲੈ ਕੇ ਆਇਆ ਕੋਈ ਤਿੰਨ ਲੈ ਕੇ ਆਇਆ ਕੋਈ ਨਾਲ ਟਰੋਫੀ ਵੀ ਲੈ ਕੇ ਆਇਆ ਸੋ ਬੜਾ ਇਹਨਾਂ ਤੇ ਅੱਜ ਖੁਸ਼ੀ ਹੋਈ ਆ ਤੇ ਇਹਨਾਂ ਦੇ ਜਿਹੜੇ ਮੈਡਲ ਆ ਅਸੀਂ ਅਕਾਲ ਤੱਕ ਸਭ ਨੂੰ ਸਮਰਪਿਤ ਕਰਨਾ ਆਏ ਆ ਗੁਰੂ ਸਾਹਿਬ ਦਾ ਅਸ਼ੀਰਵਾਦ ਲੈਣ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਬੱਚੇ ਆ ਉਹ ਗੇਮਾਂ ਦੇ ਵਿੱਚ ਹਿੱਸਾ ਲੈਣ ਤੇ ਆਪਦੇ ਪੰਜਾਬ ਦਾ ਆਪਦੀ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਤੇ ਚੰਗੇ ਪਾਸੇ ਲੱਗਣ ਤੇ ਮਿਕਾਲਜ ਸਰਕਾਰਾਂ ਨੂੰ ਕਤ ਦੇ ਕਿਉਂਕਿ ਹੋਰ ਕੋਈ ਗੇਮ ਹੁੰਦੀ ਤਾਂ ਹੁਣ ਤੱਕ ਕਦੀ ਵੱਡੇ ਵੱਡੇ ਜਿੱਦਾਂ ਕ੍ਰਿਕਟ ਆਈ ਦੀ, ਹੋਕੀ ਆਈ ਦੀ ਵੱਡੇ ਵੱਡੇ ਸਟਾਰ ਅੱਗੇ ਪੁੰਗਦੇ ਤੇ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਦੇਖੋ ਮੈਂ ਇਹ ਮੀਡੀਆ ਨੂੰ ਬੇਨਤੀ ਕਰਦਾ ਵਾਂ ਕਿ ਮੀਡੀਆ ਤੋਂ ਸਾਡੀ ਗੱਲ ਜਿਹੜੀ ਹੈ ਸ਼ਾਇਦ ਸਰਕਾਰਾਂ ਤੱਕ ਜਾਵੇ ਕਿਉਂਕਿ ਜੇ ਆਪਾਂ ਆਉਂਦੇ ਮੱਥਾ ਟੇਕ ਕੇ ਚੱਲ ਜਾਂਦੇ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਤੁਸੀਂ ਆਏ ਹੋ ਤੁਸੀਂ ਸਾਡੀ ਆਵਾਜ਼ ਬਣੋ ਇਹਨਾਂ ਨੌਜਵਾਨਾਂ ਦੀ ਆਵਾਜ਼ ਬਣੋ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਓ ਕਿ ਜਿਹੜੇ ਨੌਜਵਾਨ ਇਹ ਗੇਮਾਂ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦਿੱਤੀ ਜਾਵੇ ਇਹੋ ਹੀ ਗਾਹ ਹੋ ਕੇ ਜਿਹੜਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ। ਵੇਖੋ ਜਿਹੜੇ ਨੌਜਵਾਨ ਆ ਇਹਨਾਂ ਨੂੰ ਜੇ ਤੁਸੀਂ ਪੁੱਛੋਗੇ ਤੇ ਘੱਟ ਤੋਂ ਘੱਟ ਇਹਨਾਂ ਦਾ 4-5 400 ਤੋਂ 500 ਰੁਪਿਆ ਰੋਜ਼ ਦਾ ਖਰਚਾ ਹੈ ਇਸ ਗੇਮ ਦਾ। ਔਰ ਇਹ ਜਿਹੜੀ ਗੇਮ ਜਿੱਤ ਕੇ ਲਿਆਏ ਇਹਨਾਂ ਨੂੰ ਮੈਡਲ ਤੇ ਸਰਟੀਫਿਕੇਟ ਮਿਲੇ ਆ ਕੋਈ ਨਗਦ ਇਨਾਮੀ ਨਹੀਂ ਮਿਲਿਆ। ਇਹ ਬੱਚੇ ਆਪਣੀ 12-1200 ਦੀ ਟਿਕਟ ਜਾਣ ਦੀ 12-1400 ਦੀ ਆਉਣ ਦੀ ਉਥੇ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ ਸਾਰਾ ਆਪਣੀ ਜੇਬਾਂ ਚੋਂ ਕੀਤਾ ਇਹਨਾਂ ਨੇ। ਔਰ ਸਾਰੇ ਨਾਲੋਂ ਜ਼ਿਆਦਾ ਖਰਚਾ ਜਿਹੜੇ ਇਹਨ ਤੇ ਜਗਤਾਰ ਭਾਜੀ ਬੌਕਸਰ ਅਤੇ ਹੈਰੀ ਪਿੰਡਰਿਆ ਇਹਨਾਂ ਦਾ ਕਲੱਬ ਆ ਇਹ ਤੇ ਜਗਤਾਰ ਭਾਜੀ ਨਾਲ ਕੇ ਜਿਹੜੇ ਬੱਚਿਆਂ ਨੂੰ ਟ੍ਰੇਨ ਕਰਦੇ ਆ ਔਰ ਇਹਨਾਂ ਦੇ ਕਲੱਬ ਦੇ ਵਿੱਚ ਆ ਕੇ ਵੇਖੋ ਬਹੁਤ ਨੌਜਵਾਨ ਆ ਜਿਨ੍ਹਾਂ ਦੇ ਸਰੀਰ ਵੇਖ ਕੇ ਜਿਹੜੀ ਰੂਹ ਖੁਸ਼ ਹੋ ਜਾਂਦੀ ਆ ਔਰ ਇਹ ਜਿਹੜੇ ਬੱਚੇ ਆ ਇਹ ਬਿਨਾ ਕਿਸੇ ਮੈਡੀਸਨ ਤੋਂ ਤਿਆਰ ਕੀਤੇ ਇਹਨਾਂ ਕੋਚ ਉਹਨਾਂ ਨੇ ਕੋਈ ਇਹਨਾਂ ਨੂੰ ਮੈਡੀਸਨ ਨਹੀਂ ਨੇਚਰਲ ਮੈਡੀਸਨ ਦੇ ਨਾਲ ਤਿਆਰ ਕੀਤੇ ਆ ਔਰ ਇਹਨਾਂ ਬੱਚਿਆਂ ਦੀ ਹੌਸਲਾ ਵਜਾਈ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਆ ਲੋਕਲ ਐਮਐਲਏ ਨੂੰ ਕਰਨੀ ਚਾਹੀਦੀ ਆ ਕਾਲਜ ਜਦੋਂ ਅਸੀਂ ਸਟੇਸ਼ਨ ਤੇ ਇਹਨਾਂ ਨੂੰ ਲੈਣ ਗਏ ਤੇ ਉੱਥੇ ਕੋਈ ਵੀ ਨਹੀਂ ਸੀਗਾ ਸਾਡੇ ਤੋਂ ਇਲਾਵਾ ਜਿਹੜਾ ਇਹਨਾਂ ਨੂੰ ਆਪਾਂ ਲੈਣ ਗਏ ਸੋ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਕੋਈ ਵੀ ਗੇਮ ਕਰਦਾ ਹੋਣਾ ਜਿਹੜੀ ਜ਼ੋਰ ਵਾਲੀ ਕੋਈ ਗੇਮ ਕਰਦਾ ਉਹਨਾਂ ਦਾ ਸਾਥ ਦਿੱਤਾ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਨੂੰ ਸਕੂਲ ਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਜਾਣ ਇਹਨਾਂ 'ਚੋਂ ਦੋ ਨੌਜਵਾਨ ਨੇ ਆ ਜਿਹੜੇ ਕੰਮਕਾਰ ਕਰਦੇ ਆ 8ਵੀਂ ਪੜ੍ਹੇ ਆ ਵਿਚਾਰੇ ਅੱਗੋਂ ਕੰਮ ਕਰ ਦੁਕਾਨਾਂ ਤੇ ਲੱਗੇ ਕੋਈ ਮਾੜਾ ਮੋਟਾ ਕਾਰੋਬਾਰ ਕਰਨ ਦੇ ਆ ਜੇ ਇਹਨਾਂ ਗਰੀਬ ਘਰਾਂ ਦੇ ਬੱਚਿਆਂ ਦੀ ਬਾਹ ਫੜੀ ਜਾਏਗੀ ਤੇ ਮੈਨੂੰ ਲੱਗਦਾ ਵੀ ਪੰਜਾਬ ਦਾ ਪੂਰਾ ਨਾਂ ਜਿਹੜਾ ਰੋਸ਼ਨ ਕਰਨ ਬਹੁਤ ਬਰਾਮਦ ਜੀ ਨਾਮ ਦੇ ਆਪਣਾ ਤੇ ਅਜੇ ਸੁਭਾਈ ਜੀ ਦਾ ਹਾਲ ਸਾਹਿਬ ਵਾਹਿਗੁਰੂ ਜੀ ਦੇ ਫਤੇ ਮੇਰਾ ਨਾਮ ਗੁਰਸੇਵਕ ਸਿੰਘ ਹੈ ਅਜੇ ਸੀਟੀਮ ਦਰਸ਼ਕੋ ਜੀ ਅਸੀਂ ਹਰਮੰਦਰ ਸਾਹਿਬ ਆਜ ਪਾਪਾ ਜੀ ਦਾ ਸ਼ੁਕਰਾਨਾ ਕਰਨਾ ਆਏ ਆ ਜੀ ਕਿ ਅੱਜ ਆਪਾਂ ਸਾਰੇ ਰੋਪਾ ਪਰ ਲਿਫਟਿੰਗ ਨੈਸ਼ਨਲ ਕੰਪੀਟੀਸ਼ਨ ਸੀ ਰਾਜਸਥਾਨ ਦੇਖੇ ਉੱਥੋਂ ਅਸੀਂ ਸਾਰੇ ਆਨੇ ਮੈਡਲ ਜਿੱਤ ਕੇ ਆਏ ਆ ਕਿ ਇਸ ਲਈ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ ਅੱਜ ਦਰਬਾਰ ਸਪੋਰਟ ਕਿੰਨੇ ਜਾਣੇ ਸੀ ਤੇ ਕਿੰਨੇ ਮੈਡਲ ਲੈ ਕੇ ਆਏ ਅਸੀਂ ਜੀ ਪੰਜ ਜਾਣੀ ਗਏ ਸੀ ਹਰ ਇੱਕ ਨੇ ਕੋਈ ਨਾ ਕੋਈ ਮੈਡਲ ਲਿੱਤਾ ਕਿਸੇ ਕੋ ਦੋ ਕਿਸੇ ਕੋ ਇੱਕ ਕਿਸੇ ਕੋ ਤਿੰਨ ਤਿੰਨ ਮੈਡਲ ਆਪ ਜਿੱਤ ਕੇ ਆਏ ਟਰੋਫੀ ਵੀ ਨਾਲ ਜਿੱਤੀ ਹੈ ਜੀ ਸਾਡੇ ਵੱਲੋਂ ਕੋਚਿੰਗ ਕਿੰਨੇ ਕਿੰਨੇ ਮਿਲਦੀ ਸਾਡੇ ਵੱਲੋਂ ਮੈਨੂੰ ਕੋਚਿੰਗ ਦੇਣ ਦੇ ਵਿੱਚ ਦੋ ਕੋਚਾ ਗਿਆ ਹੈ ਹਰੀਪਾ ਜੀ ਤੇ ਆਹ ਦਕਤਾਰ ਬੌਕਸਰ ਪੰਜ ਇਹਨਾਂ ਦੋਵਾਂ ਕੋਚਿੰਗ ਦਿੱਤੀ ਹੈ ਕਿੰਨਾ ਸਮਾਨ ਮਹਿਸੂਸ ਹੋ ਰਿਹਾ ਹੈ ਕਿਹੜਾ ਆਬਜੈਕਟ ਹੈ